ਆ ਪਹਿਲਾਂ ਵੀ ਇੱਥੇ ਰਹਿੰਦੇ ਆ, ਸੌ ਸਾਲ ਡੇਢ ਸਾਲ ਪੁਰਾਣਾ ਪਿੰਡ ਵਾ। ਆ ਦੇਖ ਲਓ ਵਿਕਾਸ ਜਿਹੜਾ ਹੋਇਆ ਇੱਥੇ।
ਵੋਟ ਨਹੀਂ ਪਾਈ ਸੀ ਉਹਨੂੰ?
ਵੋਟ ਅਸੀਂ ਕਾਹ ਦੱਸੀਏ ਤੁਹਾਨੂੰ ਪਾਈ ਕਿ ਨਹੀਂ?
ਦਾਣੇ ਮਿਲਦੇ ਸਹੀ ਟਾਈਮ ਨਾਲ?
ਦਾਣੇ ਜੀ ਸਾਨੂੰ ਛੇ ਸੱਤ ਵਾਰੀ ਸਾਡੇ ਪਰਚੀਆਂ ਕੱਟ ਕੇ ਇਦਾਂ ਹੀ ਸਿੱਟ ਦਿੱਤੀਆਂ, ਦਿੱਤੇ ਨਹੀਂ।
ਵੋਟਾਂ ਵਾਰੀ ਨਾ ਆ ਜਾਂਦਾ ਆ, ਤਾਂ ਜਦੋਂ ਆਪਾਂ ਦਾਣੇ ਲੈਣੇ ਉਦੋਂ ਨਾ ਹੀ ਨਹੀਂ, ਦਾਣੇ ਨਹੀਂ ਆਉਂਦੇ।
ਇੱਥੇ ਗਿਣਤੀਆਂ ਕੀਤੀਆਂ ਜਾਂਦੀਆਂ ਹੈਗੀਆਂ, ਕਿਸ ਘਰ ਦੀਆਂ ਕਿੰਨੀਆਂ ਵੋਟਾਂ ਹੈਗੀਆਂ, ਕਿਸ ਘਰ ਨੂੰ ਕਿੱਦਾਂ ਫੈਸਿਲਿਟੀ ਦੇਣੀ ਹੈਗੀ ਆ, ਕਿਸ ਘਰ ਨੂੰ ਕਿੱਦਾਂ ਦੇਣੀ ਹੈਗੀ ਆ। ਸ਼ੁਰੂ ਤੋਂ ਇਹੀ ਹੋ ਰਿਹਾ ਜੀ।
ਇਹਦੇ ਵਿਕਾਸ ਦੇ ਕੰਮਾਂ ਨੂੰ ਲੈ ਕੇ ਜੀ?
ਵਿਕਾਸ ਹੈ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਤੇ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੇ ਵਿੱਚ ਜੋ ਵਾਰਡ ਨੇ, ਵਾਰਡਾਂ ਦੇ ਵਿੱਚ ਜੋ ਐਮ ਸੀ ਬਣਾਏ ਗਏ ਨੇ, ਜਿਨ੍ਹਾਂ ਦੀ ਵਾਰਡ ਦੀ ਦੇਖ ਰੇਖ ਦੀ ਜ਼ਿੰਮੇਵਾਰੀ, ਉੱਥੇ ਵਿਕਾਸ ਦੇ ਕਾਰਜ ਐਮ ਸੀ ਵੱਲੋਂ ਕਰਵਾਏ ਜਾਣੇ ਚਾਹੀਦੇ ਨੇ ਤੇ ਉਹਨਾਂ ਵੱਲੋਂ ਹੀ ਕਰਵਾਏ ਜਾਂਦੇ ਨੇ। ਤੇ ਜੋ ਗ੍ਰਾਂਟਾਂ ਸਰਕਾਰ ਵੱਲੋਂ ਆਉਂਦੀਆਂ ਨੇ, ਉਹ ਵੀ ਐਮ ਸੀ ਸਾਹਿਬਾਨ ਨੂੰ ਹੀ ਅ, ਦਿੱਤੀਆਂ ਜਾਂਦੀਆਂ ਨੇ। ਤੇ ਇਹਨਾਂ ਗ੍ਰਾਂਟਾਂ ਦੇ ਅਧੀਨ ਜੋ ਕੰਮ ਕਰਵਾਏ ਜਾਂਦੇ ਨੇ, ਉਸ ਦੇ ਆਧਾਰ ਤੇ ਅਸੀਂ ਅੱਜ ਪਹੁੰਚੇ ਹਾਂ ਹੁਸ਼ਿਆਰਪੁਰ ਦੇ ਵਾਰਡ ਨੰਬਰ ਉਣੰਜਾ ਵਿੱਚ ਅਤੇ ਮੁਹੱਲਾ ਵਾਸੀਆਂ ਨਾਲ ਗੱਲਬਾਤ ਕਰਾਂਗੇ, ਕਿੱਦਾਂ ਦੇ ਕੰਮ ਇੱਥੇ ਕਰਵਾਏ ਜਾਂਦੇ ਨੇ, ਕੀ ਕਮੀਆਂ ਪੇਸ਼ੀਆਂ ਨੇ ਜਾਂ ਕਿੱਦਾਂ ਦਾ ਵਿਕਾਸ ਇੱਥੇ ਹੋ ਰਿਹਾ, ਲੋਕਾਂ ਨੂੰ ਸੁ- ਸੁੱਖ ਸੁਵਿਧਾ ਵੀ ਕਿੱਦਾਂ ਦੀ ਮਿਲ ਰਹੀ ਹੈ। ਤੇ ਸਰ, ਵਾਰਡ ਨੰਬਰ ਉਣੰਜਾ ਵਿੱਚ ਅੱਜ ਪਹੁੰਚੇ ਹਾਂ ਤੇ ਕਿੱਦਾਂ ਦਾ ਮਾਹੌਲ ਹੈ ਜੀ? ਐਮ ਸੀ ਸਾਹਿਬ ਵੱਲੋਂ ਕਿੱਦਾਂ ਦੇ ਇੱਥੇ ਵਿਕਾਸ ਦੇ ਕਾਰਜ ਕਰਵਾਏ ਜਾਂਦੇ ਨੇ, ਗ੍ਰਾਂਟਾਂ ਵੀ ਮਿਲਦੀਆਂ ਨੇ ਵਾਰਡ ਨੂੰ?
ਜਦੋਂ ਕਹੀਦਾ ਉਦੋਂ।
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ ਕਿ ਤੁਸੀਂ ਜਿਹੜੀ ਆਵਾਜ਼ ਆ ਹਰੇਕ ਵਰਗ ਦੀ ਜਿਹੜੀ ਉਹ ਉਠਾਉਂਦੇ ਆ। ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸੀਨੀਅਰ ਵਾਈਸ ਪ੍ਰਧਾਨ ਪੰਜਾਬ, ਵਾਰਡ ਨੰਬਰ ਉਣੰਜਾ, ਮਹੱਲਾ SALWADA। ਇਹ ਜਿਹੜਾ SALWADA ਆ, ਜਦੋਂ ਦਾ ਇਹ ਅ, ਨਗਰ ਨਿਗਮ ਦੇ ਵਿੱਚ ਆਇਆ, ਇਹਦਾ ਕਦੀ ਵਿਕਾਸ ਹੀ ਨਹੀਂ ਹੋਇਆ।
ਅੱਛਾ ਜੀ।
ਜਦੋਂ ਨਰੇਸ਼ ਠਾਕਰ ਜੀ ਐਮਐਲਏ ਸੀ, ਮੇਰੇ ਖਿਆਲ 'ਚ ਪਤਾ ਨਹੀਂ ਐਮਪੀ ਬਣੇ ਸੀਗੇ ਉਹ, ਤੇ ਉਦੋਂ ਇਹ ਸਾਡਾ ਜਿਹੜਾ ਗੁਰਦੁਆਰਾ ਸਾਹਿਬ ਹੈ ਤੇ ਪਰਲੀ ਸਾਈਡ ਇੱਕ ਗਲੀ ਹੁੰਦੀ ਸੀ, ਉੱਥੇ ਪਾਣੀ ਇਦਾਂ ਜਾਣੀ ਕਿ ਨਾ ਅ, ਨਾਲੀ ਦੇ ਗਲੀਆਂ ਦੇ ਵਿੱਚ ਦੀ ਚੱਲਦਾ ਸੀਗਾ ਤੇ ਜਿਹੜੀ ਨਾਲੀ ਹੁੰਦੀ ਸੀ ਗੱਬੇ ਦੀ ਸੈਂਟਰ 'ਚ ਹੁੰਦੀ, ਸਾਰਿਆਂ ਦਾ ਪਾਣੀ ਗੱਬੇ ਆਉਂਦਾ ਸੀਗਾ ਤੇ ਉਹ ਬਣਦੀ ਨਹੀਂ ਸੀ। ਉਦੋਂ ਨਰੇਸ਼ ਠਾਕਰ ਜੀ ਨੂੰ ਉਹਦੇ ਗੱਬੇ ਦੀ ਪਾਣੀ ਦੇ ਵਿੱਚ ਦੀ ਲੰਘਾ ਕੇ ਦਿਖਾ ਲਿਆ ਸੀਗਾ ਵੀ ਅਸੀਂ ਲੋਕ ਐਦਾਂ ਰੋਜ਼ ਇਸ ਸਮੱਸਿਆ ਦੇ ਵਿੱਚ ਨੇ, ਤੂੰ ਵੀ ਇੱਕ ਵਾਰੀ ਲੰਘ ਕੇ ਦੇਖ। ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹਦਾ ਜਨੂਨ ਜਿਹਾ ਹੀ ਬਣ ਗਿਆ ਕਿ ਸਲਵਾੜੇ ਦਾ ਵਿਕਾਸ ਹੋਣੇ ਨਹੀਂ ਦਿੱਤਾ। ਉਹ ਕਹਿੰਦਾ ਵੀ ਮੈਨੂੰ ਐਡੇ ਵੱਡੇ ਐਮਐਲਏ ਨੂੰ ਮੌਜੂਦਾ ਨੂੰ ਜਿਹੜੀ ਉਹ ਨਾ- ਗੰਦੇ ਪਾਣੀ ਦੇ ਵਿੱਚ ਦੀ ਲੰਘਾਇਆ ਤੇ ਇਹ ਲੋਕਾਂ ਨੇ ਮੇਰਾ ਅਪਮਾਨ ਕੀਤਾ ਤੇ ਇਹਨੂੰ ਮੈਂ ਕੁਛ ਹੀ ਵਿਕਾਸ ਨਹੀਂ ਹੋਣ ਦੇਣਾ। ਉਸ ਤੋਂ ਬਾਅਦ ਇਸ ਏਰੀਏ ਦਾ ਵਿਕਾਸ ਹੀ ਨਹੀਂ ਹੋਇਆ। ਦੇਖੋ, ਕੋਈ ਵੀ ਜੇ ਚਾਹੇ ਮੈਂ ਐਮਸੀ ਆ ਤੇ ਮੇਰੇ ਕੋਲ ਮੇਰੀ ਵਾਰਡ ਦੇ ਹੀ ਆਣਗੇ, ਬਾਹਰਲਾ ਤਾਂ ਨਹੀਂ ਕੋਈ ਆਊਗਾ। ਉਹਨੂੰ ਪਤਾ ਕਿ ਮੇਰਾ ਐਮਸੀ ਤਾਂ ਕੋਈ ਦੂਸਰੀ ਵਾਰਡ ਦਾ ਪੈਂਦਾ ਪਿਆ, ਮੈਂ ਉਹਦੇ ਕੋਲ ਜਾਵਾਂ। ਪਰ ਉਹ ਬੰਦਿਆਂ ਨੂੰ ਜਲੀਲ ਕੀਤਾ ਜਾਂਦਾ ਕਿਉਂਕਿ ਜਿਹੜਾ ਮਹੱਲੇ ਦੇ ਵਿੱਚ ਕਦੀ ਘੁੰਮਿਆ ਨਹੀਂ ਜਾਂ ਕਿਸੇ ਦੇ ਕੋਲ ਕਦੀ ਗਿਆ ਹੀ ਨਹੀਂ। ਕਿਸੇ ਬੰਦੇ ਦਾ ਕੋਈ ਰੈਪੂਟੇਸ਼ਨ ਹੁੰਦੀ ਆ, ਕੋਈ ਉਹਦਾ ਪਹਿਚਾਣ ਹੁੰਦੀ ਆ, ਪਹਿਚਾਣ ਉਹਦੇ ਕਿਰਦਾਰ ਤੇ ਹੁੰਦੀ ਆ। ਜੇ ਆਪਾਂ ਕੰਮੇ ਉਦਾਂ ਦੇ ਕਰਨੇ ਤੇ ਸਾਡੀ ਕਿਰਦਾਰ ਤੇ ਪਹਿਚਾਣ ਕੀ ਬਣਨੀ ਆ? ਸਾਡੀ ਪਹਿਚਾਣ ਜਿਹੜਾ ਕੰਮ ਕਰਨਾ ਉਹਦੇ ਤੇ ਡਿਪੈਂਡ ਆ। ਨਾਲੇ ਜਦੋਂ ਐਮਸੀ ਬਣ ਜਾਂਦਾ, ਉਹਨੂੰ ਇਹਦੇ ਨਾਲ ਇਹ ਨਹੀਂ ਮਤਲਬ ਹੁੰਦਾ ਕਿ ਤੂੰ ਬੀਐਸਪੀ ਨੂੰ ਵੋਟ ਪਾਈ ਆ ਜਾਂ ਕਾਂਗਰਸ ਨੂੰ ਪਾਈ ਆ। ਵ- ਤੂੰ ਜਿੱਤ ਗਿਆ, ਤੂੰ ਇੰਨਾ ਹੀ ਬਹੁਤਾ ਇੰਨਾ ਕੰਮ ਕਰਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੈਨੂੰ ਵੋਟਾਂ ਮੰਗਣ ਦੀ ਲੋੜ ਨਾ ਪਵੇ। ਹੁਣ ਆਪਾਂ ਆ ਜਿੱਥੇ ਖੜੇ ਆ ਇਸ ਵੇਲੇ ਜਨਾਬ, ਮਾੜੀ ਥੱਲੇ ਮਾਰਿਓ ਕੈਮਰਾ, ਆਹ ਦੇਖੋ, ਇੱਥੋਂ ਲਾ ਕੇ ਉਧਰ, ਉਧਰੋਂ ਲਾ ਕੇ ਪਰੇ ਤੱਕ ਜਾਂਦੀ ਹੈ ਗਲੀ।
ਆਹ ਸੀਵਰੇਜ ਪਿਆ ਹੋਇਆ, ਸੀਵਰੇਜ ਪਿਆ ਹੋਇਆ। ਉਹ ਜਨਾਬ ਕਹਿ ਰਹੇ ਆ ਕਿ ਇਹ ਜਿਹੜੀ ਅ, ਗਲੀ ਆ, ਇਹ ਕਾਗਜ਼ਾਂ 'ਚ ਹੀ ਹੈ ਨਹੀਂ ਉਹ, ਤੇ ਜੇ ਕਾਗਜ਼ਾਂ 'ਚ ਨਹੀਂ ਫਿਰ ਸੀਵਰੇਜ ਕਿੱਦਾਂ ਪੈ ਗਿਆ? ਇਹ ਜਿਹੜੀ ਉਧਰਲੀ ਇੰਨੀ ਕੁ ਗਲੀ ਬਣ ਗਈ ਹੈ ਨਾ, ਇਹ ਕਿਸੇ ਨੇ ਸਿਫਾਰਸ਼ਾਂ ਕਰਾ ਕਰਾ ਕੇ ਜਿਹੜੀ ਆ ਉਧਰ ਉਹ ਗਲੀ ਬਣਵਾਈ ਆ, ਤੇ ਨਹੀਂ ਤਾਂ ਉਹ ਵੀ ਗਲੀ ਜਿਹੜੀ ਉਹ ਵੀ ਕਾਗਜ਼ਾਂ 'ਚ ਨਹੀਂ ਸੀ। ਜਦੋਂ ਕਿ ਬਚਪਨ ਤੋਂ ਅਸੀਂ ਸਕੂਲ ਪੜ੍ਹਦੇ ਹਾਂ, ਇੱਥੇ ਸਾਡੇ ਸਿੰਘ ਸਭਾ ਗੁਰਦੁਆਰੇ 'ਚ ਸਕੂਲ ਹੁੰਦਾ ਸੀਗਾ, ਪ੍ਰਾਇਮਰੀ ਸਕੂਲ, ਆਪਾਂ ਇਸੀ ਗਲੀ ਵਿੱਚ ਲੰਘ ਕੇ ਪੜ੍ਹਨ ਜਾਈਦਾ ਸੀਗਾ। ਮੇਰੀ ਪੰਤਾਲੀ ਸਾਲ ਉਮਰ ਹੋ ਗਈ ਆ, ਤੁਸੀਂ ਦੇਖ ਲਓ ਕਿ ਪੰਤਾਲੀ ਸਾਲ ਹੋ ਗਏ ਸਾਨੂੰ ਇਹਦੇ ਵਿੱਚ ਦੀ ਲੰਘਦਿਆਂ ਨੂੰ, ਤੇ ਪਹਿਲਾਂ ਗਲੀ ਬਣੀ ਸੀਗੀ, ਜੇ ਕਾਗਜ਼ਾਂ 'ਚ ਨਹੀਂ ਸੀ ਪਹਿਲਾਂ ਕਿੱਦਾਂ ਬਣ ਗਈ?
ਦਾਣੇ ਮਿਲਦੇ ਸਹੀ ਟਾਈਮ ਨਾਲ?
ਦਾਣੇ ਜੀ ਸਾਨੂੰ ਛੇ ਸੱਤ ਵਾਰੀ ਸਾਡੇ ਪਰਚੀਆਂ ਕੱਟ ਕੇ ਇੱਦਾਂ ਹੀ ਸਿੱਟ ਦਿੱਤੀਆਂ, ਦਿੱਤੇ ਨਹੀਂ।
ਦਿੱਤੇ ਨਹੀਂ। ਕੀ ਕਾਰਨ ਹੈ ਜਿਹੜਾ ਦਾਣੇ ਨਹੀਂ ਮਿਲੇ ਤੁਹਾਨੂੰ? ਦਾਣੇ ਘਟ ਗਏ ਸੀ ਜਾਂ ਪਿੱਛੋਂ ਘੱਟ ਆਏ?
ਨੀਟਾ ਨੀਟਾ ਜਾਣਦਾ, ਦਾਣੇ ਤਾਂ ਕਹਿੰਦੇ ਪਸ਼ੂਆਂ ਵਾਲੇ ਅੰਦਰੋਂ ਕੱਢੇ ਦਾਣੇ ਉਹਨਾਂ ਦੇ, ਗਲਿਓ ਸੜਿਓ।
ਅੱਛਾ,
ਇੱਦਾਂ ਦੇ ਉੱਥੇ ਲੋਕ ਦੱਸਦੇ ਆ। ਹਾਂਜੀ, ਕਿਸੇ ਨੂੰ ਨਹੀਂ ਮਿਲੇ ਹੈਗੇ। ਪਰਚੀਆਂ ਸਾਡੀਆਂ ਕੱਟੀਆਂ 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 ਦੇ ਵਿੱਚ ਜਿਹੜੀਆਂ ਕਾਗਜ਼ਾਂ ਦੇ ਨਾਲ ਵੀ, ਕਾਟਾਂ ਦੇ ਨਾਲ ਵੀ ਲਾਈਆਂ, ਉਹ ਵੀ ਲਾਹ ਕੇ ਸੁੱਟ ਦਿੱਤੀਆਂ।
ਕੀ ਵੋਟ ਨਹੀਂ ਪਾਈ ਤਾਂ ਨਹੀਂ ਦਾਣੇ ਮਿਲੇ?
ਵੋਟਾਂ ਤਾਂ ਹੀ ਹਰੇਕ ਵਾਰੀ ਕਦੀ ਅਸੀਂ, ਸਾਡੇ ਤਾਂ ਬੱਚੇ ਵੀ ਜਿਹਨਾਂ ਦੀਆਂ ਬਣੀਆਂ, ਸਾਡੇ ਤਾਂ ਬੱਚੇ ਸਭ ਨੇ, ਅੱਠ ਨੌ ਵੋਟਾਂ ਮੇਰੇ ਘਰ ਦੀਆਂ ਆ, ਸਭ ਪਾਉਂਦੇ ਆ।
ਨਹੀਂ, ਵੋਟਾਂ ਦੀ ਨਹੀਂ ਗੱਲ, ਵੋਟਾਂ ਅਸੀਂ ਤਾਂ ਸਾਰਿਆਂ ਨੇ ਪਵਾਈ ਦੀ ਆ।
ਵੋਟਾਂ ਕਰਕੇ ਨਹੀਂ ਹੈਗੇ, ਪਤਾ ਨਹੀਂ ਆ ਕਾਹਦੇ ਲਈ ਇੱਦਾਂ ਕਰਦੇ ਆ, ਕੀ ਇਹਨਾਂ ਦੇ ਦਿਮਾਗਾਂ 'ਚ ਆ, ਕੀ ਚਾਹੁੰਦੇ ਆ, ਖਰੇ ਆਪਣੇ ਢਿੱਡ ਭਰਦੇ ਆ, ਸਾਡੀਆਂ ਸਿੱਧੀਆਂ ਗੱਲਾਂ ਆ।
ਵੋਟ ਤਾਂ ਸਾਰਿਆਂ ਨੇ ਪਾਈ ਦੀ ਆ।
ਹਾਂਜੀ, ਕੀ ਕਹੋਗੇ ਜੀ?
ਹਾਂਜੀ, ਸਾਨੂੰ ਤਾਂ ਆਪ ਨਹੀਂ ਕਦੀ ਦਾਣੇ ਮਿਲੇ ਜੀ, ਸਾਨੂੰ ਤਾਂ ਬਹੁਤ ਦੋ ਸਾਲ ਹੀ ਹੋ ਗਏ ਮਿਲੇ ਨੂੰ ਦਾਣੇ। ਨੀਟਾ ਕਹਿੰਦਾ ਤੁਹਾਡੇ ਨਿਸ਼ਾਨ ਨਹੀਂ ਆਉਂਦੇ, ਦਾਣੇ ਮਿਲਦੇ ਨਹੀਂ।
ਨਿਸ਼ਾਨ ਵੀ ਨਹੀਂ ਆਉਂਦੇ।
ਲਛਮਣ ਦਾਸ ਮੇਰੇ ਮੁੰਡੇ ਦਾ ਨਾਂ ਆ, ਉਹਦਾ ਨਾਂ ਹੀ ਕੱਟਿਆ ਆ। ਵੋਟਾਂ ਵਾਰੀ ਨਾਂ ਆ ਜਾਂਦਾ ਆ, ਤਾਂ ਜਦੋਂ ਆਪਾਂ ਦਾਣੇ ਲੈਣੇ ਉਦੋਂ ਨਾਂ ਹੀ ਨਹੀਂ, ਦਾਣੇ ਨਹੀਂ ਆਉਂਦੇ, ਉਹ ਨਾਂ ਹੀ ਨਹੀਂ ਵਿੱਚ ਆਉਂਦਾ ਦਾਣਿਆਂ ਦਾ।
ਮੁੰਡੇ ਮੇਰੇ ਨੂੰ ਪੰਜ ਸਾਲ ਹੋ ਗਏ ਆ ਮੰਜੇ ਤੇ ਬੈਠੇ ਨੂੰ, ਉਹਦਾ ਕਾਰਡ ਹੀ ਨਹੀਂ ਬਣ ਦਿੰਦੇ,
ਤਾਂ ਉੱਦਾਂ ਜੀ ਸਾਨੂੰ ਦਾਣੇ ਮਿਲਦੇ ਹੀ ਨਹੀਂ, ਸਾਨੂੰ ਤਾਂ ਮਿਲੇ ਹੀ ਨਹੀਂ। ਆਹ ਥੈਲੀ ਲਿਆਈ ਦੀ ਮਹਾਰਾਜ ਆਪਾਂ ਤਾਂ ਆਟੇ ਦੀ, ਸਾਨੂੰ ਮਿਲਦੇ ਨਹੀਂ ਦਾਣੇ।
ਦੱਸ ਦੇਣਾ ਆ।
ਮੁੱਲ ਦੀ ਥੈਲੀ ਲੈਂਦੇ ਹੋ?
ਹਾਂਜੀ, ਮੁੱਲ ਦੀ ਲਿਆਈ ਦੀ ਜੀ, ਅਸੀਂ ਮੁੱਲ ਥੈਲੀ ਲਿਆਈ ਦੀ ਆ।
ਇੱਥੇ ਗਿਣਤੀਆਂ ਕੀਤੀਆਂ ਜਾਂਦੀਆਂ ਹੈਗੀਆਂ, ਕਿਸ ਘਰ ਦੀਆਂ ਕਿੰਨੀਆਂ ਵੋਟਾਂ ਹੈਗੀਆਂ, ਕਿਸ ਘਰ ਨੂੰ ਕਿੱਦਾਂ ਫੈਸਿਲਿਟੀ ਦੇਣੀ ਹੈਗੀ ਆ, ਕਿਸ ਘਰ ਨੂੰ ਕਿੱਦਾਂ ਦੇਣੀ ਹੈਗੀ ਆ। ਸ਼ੁਰੂ ਤੋਂ ਇਹੀ ਹੋ ਰਿਹਾ ਜੀ।
ਤੇ ਵਿਕਾਸ ਸਿਰਫ ਅਸੀਂ ਦੇਖੀਏ ਤਾਂ ਕਾਗਜ਼ਾਂ 'ਚ ਜਾਂ ਗੱਲਾਂ 'ਚ ਹੀ ਹੋ ਰਿਹਾ। ਜੇ ਅਸੀਂ ਕਿਤੇ ਫਾਰਮ ਦੀ ਮੋਹਰ ਵੀ ਲਗਾਉਣ ਲਈ ਜਾਂਦੇ ਹਾਂ ਤਾਂ ਵੀ ਸਾਨੂੰ ਅੱਜ ਛੱਡ ਕੇ ਜਾਣਾ ਪੈਂਦਾ ਵਾ। ਉੱਧਰੋਂ ਅਸੀਂ ਆਪਣੀ ਦਿਹਾੜੀ ਤਿੰਨ ਸੌ ਚਾਰ ਸੌ ਕਮਾਉਂਦੇ ਹਾਂ ਅਤੇ ਸਵੇਰ ਨੂੰ ਅਸੀਂ ਐਮ ਸੀ ਕੋਲ ਲੈਣ ਲਈ ਜਾਂਦੇ, ਕਹਿੰਦੇ ਮੋਹਰ ਨਹੀਂ ਲਗਾਈ, ਫੇਰ ਦਿਹਾੜੀ ਤੋੜਦੇ ਹਾਂ ਉਹ ਕੰਮ ਕਰਵਾਉਣ ਦੇ ਲਈ। ਇਹ ਸਹੀ ਤਰੀਕੇ ਦੇ ਨਾਲ ਸਟੰਪ ਵੀ ਨਹੀਂ ਲਗਾ ਸਕਦੇ। ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਨਾ ਕਿ ਇੱਕ ਪੇਪਰ ਦੇ ਉੱਤੇ ਕਿੰਨੀਆਂ ਮੋਹਰਾਂ ਲਗਾਈਆਂ, ਉਹ ਮੇਰੇ ਬੱਚੇ ਦੇ ਪੇਪਰ ਦੇ ਉੱਤੇ ਮੋਹਰਾਂ ਲਗਾਈਆਂ ਹੋਈਆਂ ਸੀ। ਤੁਹਾਨੂੰ ਮੈਂ ਉਹ ਪੇਪਰ ਵੀ ਦਿਖਾ ਸਕਦਾ, ਜਿਹਦੇ ਲਈ ਕਿ ਕਮ ਸੇ ਕਮ ਮੈਂ ਤਿੰਨ ਸੌ ਰੁਪਏ ਦਿਹਾੜੀ ਕਮਾਉਂਦਾ, ਉਹਦੇ ਵਿੱਚ ਮੈਨੂੰ ਦੋ ਤਿੰਨ ਹਜ਼ਾਰ ਰੁਪਏ ਦਾ ਸਿਰਫ ਇੱਕ ਨਾਮ ਸਹੀ ਕਰਾਉਣ ਦੇ ਲਈ ਉਹ ਕੰਮ ਕਰਾਉਣਾ ਪਿਆ। ਜਦ ਕਿ ਪੂਰੀ ਗਲਤੀ ਇਹਨਾਂ ਦੀ ਸੀ, ਇਹਨਾਂ ਨੂੰ ਇੰਨਾ ਹੀ ਨਹੀਂ ਪਤਾ ਲੱਗ ਸਕਿਆ ਕਿ ਅਸੀਂ ਸਟੰਪ ਕਿੱਦਾਂ ਲਗਾਉਣੀ ਹੈ, ਸਟੰਪ ਦੀ ਕੀ ਮਤਲਬ ਆ, ਕਿਸ ਤਰ੍ਹਾਂ ਹੋਣਾ ਚਾਹੀਦਾ ਕੰਮ। ਮੈਨੂੰ ਦੁਬਾਰਾ ਇੱਕ ਵਾਰੀ ਨਹੀਂ, ਮੈਂ ਸੱਤ ਅੱਠ ਦਿਨ ਆਪਣੇ ਦਿਹਾੜੀਆਂ ਤੋੜ ਕੇ ਫੇਰ ਕਰਵਾਇਆ, ਉਹ ਵੀ ਇੱਥੋਂ ਨਹੀਂ ਹੋਇਆ, ਰਜਨੀ ਡਡਵਾਲ ਦੇ ਕੋਲੋਂ ਮੇਰਾ ਪੂਰਾ ਕੰਮ ਹੋਇਆ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਂ ਚਰਨਦਾਸ ਜੀ, ਆਪਣਾ SALWADA ਜੀ, ਵਾਰਡ ਨੰਬਰ ਗਿਆਰਾਂ ਜੀ।
ਇਹ ਕਿਹੜੇ ਮੁਹੱਲੇ ਤੋਂ ਜੀ ਤੇ ਵਾਰਡ ਨੰਬਰ ਕਿੰਨਾ ਜੀ? ਤੇ ਕਿਵੇਂ ਦੇਖਦੇ ਹੋ ਕਿ ਵਿਕਾਸ ਦੇ ਕੰਮਾਂ ਨੂੰ ਲੈ ਕੇ ਜੋ ਸਰਕਾਰ ਦੀ ਪ- ਇੱਕ ਪਹਿਲ ਕਦਮੀ ਮੰਨੀ ਜਾਂਦੀ ਹੈ ਤੇ ਵਿਕਾਸ ਦੇ ਕੰਮ ਕਰਾਏ ਜਾਂਦੇ ਨੇ ਹਰ ਵਾਰਡ ਦੇ ਵਿੱਚ?
ਵਿਕਾਸ ਵੱਲੋਂ ਦੇਖਿਆ ਜਾਵੇ ਤਾਂ ਸਾਡੀ ਨਜ਼ਰ ਦੇ ਵਿੱਚ ਤਾਂ ਕੋਈ ਵਿਕਾਸ ਨਹੀਂ ਹੋਇਆ।
ਕਿਉਂਕਿ ਜਦ ਸਾਡੇ ਮੁਹੱਲੇ ਦਾ ਵਿਕਾਸ ਨਹੀਂ ਹੋ ਰਿਹਾ ਤੇ ਲਾਂਭੇ ਸੜਕ 'ਤੇ ਹੁੰਦੇ ਤਾਂ ਸਾਨੂੰ ਕੋਈ ਉਹਦਾ ਫਾਇਦਾ ਨਹੀਂ ਹੈਗਾ।
ਇਸ ਕਰਕੇ ਆ ਦੇਖ ਲਓ, ਤੁਹਾਡੇ ਸਾਹਮਣੇ ਹੈ ਜੋ ਕੁਛ ਹੈਗਾ, ਠੀਕ ਨੇ। ਜੇ ਇੱਥੇ ਘਾਹ ਹੋ ਜਾਂਦਾ, ਘਾਹ ਕਿਸੇ ਨੇ ਪਟਣਾ ਨਹੀਂ, ਠੀਕ ਹੈ। ਜਮਾਂਦਾਰ ਨੂੰ ਕਹੋ, ਉਹ ਕਹਿੰਦਾ ਮੈਂ ਕੀ ਕਰਾਂ, ਕਹਿੰਦਾ ਮੈਂ ਇਕੱਲਾ ਬੰਦਾ, ਮੈਂ ਕੀ ਕਰ ਸਕਦਾ। ਕਹਿੰਦਾ ਕਹਿੰਦਾ ਉਹ ਉੱਥੋਂ ਲੱਗ ਕਹਿੰਦਾ ਪੂਰਾ ਮਹੱਲਾ ਜਾ ਕੇ ਸਾਫ਼ ਸਫਾਈ ਕਰਨਾ, ਜੇ ਜੇ ਕਰਨਾ, ਉਹ ਕਰਨਾ। ਮੈਂ ਕਿਹਾ ਵੀ ਤੂੰ ਕਿ ਤੈਨੂੰ ਵੀ ਕੀ ਕਹਿ ਸਕਦੇ ਆ। ਕਹਿੰਦਾ ਉਹ ਜ਼ਿਆਦਾ ਕਹਿੰਦਾ ਸ਼ਿਕਾਇਤ ਕਰ ਦਿਓ। ਕਹਿੰਦਾ ਸ਼ਿਕਾਇਤ ਕਰੂੰਗਾ ਕਿ ਮੈਂ ਕਹਿੰਦਾ ਮੈਂ ਕੀ ਕਹੂੰਗਾ, ਮੇਰੇ ਕੋਲ ਬੰਦੇ ਘੱਟ ਆ, ਮੈਂ ਕੀ ਕਰ ਸਕਦਾ। ਇਸ ਕਰਕੇ ਇਹਦਾ ਬਾਰੇ ਤੁਹਾਨੂੰ ਪਤਾ ਹੀ ਆ। ਅੱਜ ਨਾਲੀਆਂ ਅਸੀਂ ਕਿਹਾ ਸੀ ਬੰਦ ਕਰ ਦਿਓ, ਉਹ ਵੀ ਨਹੀਂ ਕੀਤੀਆਂ ਹੈਂ। ਉਹਨੂੰ ਕਿਹਾ, ਉਹ ਕਹਿੰਦਾ ਜੀ ਭਾਈ ਮੇਰੇ ਕੋਲ ਨਹੀਂ ਹੁੰਦੀਆਂ।
ਮੇਰਾ ਨਾਮ ਸੰਤੋਸ਼ ਕੁਮਾਰੀ।
ਹਾਂਜੀ, ਕਿਹੜੇ ਮੁਹੱਲੇ ਤੋਂ ਜੀ?
SALWADA
ਤੇ ਵਾਰਡ ਨੰਬਰ ਕਿੰਨਾ ਪੈਂਦਾ ਜੀ?
ਉਣੰਜਾ।
ਤੇ ਐਮਸੀ ਕੌਣ ਨੇ ਇੱਥੋਂ ਦੇ ਜੀ?
ਐਮਸੀ ਹੈਗੇ ਸੁਨੀਤਾ ਬਾਗਾ।
ਤੇ ਤੁਹਾਡੇ ਲੋਕਾਂ ਦੇ ਵਿੱਚ ਵਿਚਰੇ ਆ, ਦੁੱਖ ਸੁੱਖ ਦੀ ਤਕਲੀਫਾਂ ਸੁਣੀਆਂ ਕਦੀ ਉਹਨਾਂ ਦੀਆਂ?
ਉਹ ਜਿੰਨੀ ਕੁ ਲੋੜ ਸਾਨੂੰ ਪਈ ਆ, ਉਨਾ ਕੁ ਵਿਚਰੇ ਹੀ ਆ। ਹਾਂਜੀ,
ਤੇ ਕਿੱਦਾਂ ਦੇਖਦੇ ਹੋ ਵਿਕਾਸ ਦੇ ਕੰਮਾਂ ਨੂੰ ਲੈ ਕੇ ਜੀ?
ਵਿਕਾਸ ਹੈ ਨਹੀਂ, ਦੇਖਦੇ ਵਿਆਹ ਲੱਗਦਾ ਹੈ ਸ਼ਹਿਰੀ ਏਰੀਆ ਹੈਗਾ, ਪਿੰਡਾਂ ਨਾਲੋਂ ਵੀ ਹਾਲ ਖਰਾਬ ਹੋਏ ਪਏ ਆ।
ਹੂੰ ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਰਣਜੀਤ ਸਿੰਘ ਸੰਧੂ ਜੀ।
ਸਰ, ਕਿਹੜੇ ਵਾਰਡ ਤੋਂ ਜੀ?
ਉਣੰਜਾ ਜੀ।
ਉਣੰਜਾ ਵਾਰਡ।
ਹਾਂਜੀ।
ਤੇ ਕਿੱਦਾਂ ਦਾ ਵਿਕਾਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਕੋਈ ਵਿਕਾਸ ਨਹੀਂ ਹੋ ਰਿਹਾ, ਕੁਛ ਨਹੀਂ ਹੋ ਰਿਹਾ। ਸਭ ਕੁਛ ਦੇਖ ਲਓ, ਤੁਹਾਡੇ ਸਾਹਮਣੇ ਹੀ ਆ ਜੀ। ਤੁਸੀਂ ਘੁੰਮ ਰਹੇ ਆ, ਤੁਸੀਂ ਦੇਖ ਰਹੇ ਹੋ। ਪਹਿਲਾਂ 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 ਪਿੰਡ ਦੇ ਵਿੱਚ ਵੜਦੇ ਸਾਰੇ ਪਤਾ ਲੱਗ ਜਾਂਦਾ ਕੀ ਬਣਿਆ ਕੀ ਨਹੀਂ ਬਣਿਆ। ਕਹਿੰਦੇ ਹੁੰਦੇ ਘਰ ਦੇ ਘਰ ਦੇ ਵੜਦੇ ਗੇੜੀ ਡੇਹੜੀ ਦੇ ਵੜਦੇ ਪਤਾ ਲੱਗ ਜਾਂਦਾ ਘਰ ਦਾ ਕੀ ਹਾਲ ਚਾਲ ਆ। ਇਹੀ ਹਾਲ ਸਾਡੇ ਪਿੰਡ ਦਾ ਆ। ਡੇਹੜੀ ਡੇਹੜੀ 'ਚ ਵੜੋ, ਪਿੰਡ 'ਚ ਵੜੋ, ਪਹਿਲਾਂ ਪਤਾ ਲੱਗਦਾ ਕੀ ਬਣਿਆ ਕੀ ਨਹੀਂ ਬਣਿਆ।
ਹਾਂਜੀ, ਕੀ ਅਹ ਕੀ ਨਾਮ ਹੈ ਤੁਹਾਡਾ ਜੀ?
ਪ੍ਰਦੀਪ ਕੁਮਾਰ।
ਪ੍ਰਦੀਪ ਜੀ, ਕਿਹੜੇ ਵਾਰਡ 'ਚ ਰਹਿੰਦੇ ਤੁਸੀਂ?
ਅੱਜ ਆਹੀ ਵਾਰਡ ਸਾਡਾ ਉਣੰਜਾ ਨੰਬਰ।
ਤੇ ਆਹ ਜਿਹੜੇ ਤੁਹਾਡੇ ਪਿੱਛੇ ਇੱਟਾਂ ਪਈਆਂ ਨੇ, ਕਾਹਦੀਆਂ ਪਈਆਂ ਜੀ?
ਇੱਥੇ ਜੰਜ ਘਰ ਸੀਗਾ ਜੀ।
ਅੱਛਾ ਜੀ।
ਫੇਰ ਇਹਨਾਂ ਕੋਲ ਸੋਚਿਆ ਇਹਨਾਂ ਵੀ ਦੁਬਾਰਾ ਬਣਾਵਾਂਗੇ, ਲੇਕਿਨ ਮੁੜ ਕੇ ਬਣਨ ਦੀ ਗੁੰਜਾਇਸ਼ ਨਹੀਂ ਹੋਈ ਇਹਨਾਂ ਕੋਲੋਂ। ਤਾਂ ਲਿਆ ਇਹ ਸਾਲ ਹੋ ਗਿਆ ਤਕਰੀਬਨ ਢਾਈ ਨੂੰ।
ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ ਢਾਏ ਨੂੰ?
ਆਹ ਸਰੀਆ ਵੀ ਆਹ ਪਿਆ ਆ।
ਅੱਛਾ ਜੀ। ਗੁੰਜਾਇਸ਼ ਕਿੱਦਾਂ ਨਹੀਂ ਹੋਈ? ਕੋਈ ਫੰਡ ਨਹੀਂ ਆਇਆ ਕਿਵੇਂ?
ਗੁੰਜਾਇਸ਼ ਯਾਨੀ ਕਿ ਪੈਸੇ ਕਿਤੇ ਕੋਈ ਫੋਨ ਵੀ ਨਹੀਂ ਆਇਆ, ਕਿਤੇ ਕੋਈ ਸਹਾਇਤਾ ਵੀ ਨਹੀਂ ਹੋਈ ਹੈਗੀ ਬਣਾਉਣ ਲਈ ਇਹਨੂੰ, ਤਾਂ ਕਰਕੇ ਢਾਉਣਾ ਪਿਆ। ਫਿਰ ਸਾਰਾ ਕੁਝ ਮਟੀਰੀਅਲ ਇੱਧਰ ਇੱਧਰ ਹੀ ਰਹਿ ਗਿਆ, ਪੈਂਡਿੰਗ ਪਿਆ।
ਅੱਛਾ।
ਹਾਂਜੀ, ਤੇ ਬਾਕੀ ਹੁਣ ਜੇ ਪੈਸਾ ਪੂਸਿਆਂ ਦੀ ਗੱਲ ਕਰਦੇ, ਫਿਲਹਾਲ ਇੱਥੇ ਗਰਾਈ ਗੁਰੀ ਵੀ ਕਰਾਂਗੇ ਤਾਂ ਵੀ ਨਹੀਂ ਇਹਦੀ ਗੁੰਜਾਇਸ਼ ਬਣਨੀ ਹੈਗੀ, ਤੇ ਨਾ ਕੋਈ ਹੈਲਪ ਕਰਦਾ ਜੀ ਇੱਥੇ ਮੁਹੱਲੇ 'ਚ।
ਹੂੰ।
ਤੇ ਜੇ ਕਹੋ ਤਾਂ ਅਗਲੇ ਕਹਿੰਦੇ ਤੁਸੀਂ ਬਣਾ ਢਾਇਆ ਤਾਂ ਆਪ ਬਣਾਓ, ਆਪਣੇ ਸਿਰ ਖੋਤੇ ਬਣਾਵੋ, ਕੋਈ ਸਾਥ ਨਹੀਂ ਦਿੰਦਾ ਹੈਗਾ। ਇਸ ਕਰਕੇ ਇੱਦੇ ਦਾ ਇੱਦੇ ਪਿਆ ਹੈਗਾ।
ਤੇ ਐਮਸੀ ਨਾਲ ਗੱਲ ਕੀਤੀ ਇਸ ਦੇ ਬਾਰੇ ਫਿਰ?
ਐਮਸੀ ਨਹੀਂ ਪਤਾ, ਐਮਸੀ ਕੋਈ ਗੱਲ ਹੀ ਨਹੀਂ ਖੋਲਦਾ ਅੱਗਿਓਂ। ਜੇ ਜਾਵੋ ਤਾਂ ਫਿਰ ਵੀ ਫਾਇਦਾ ਨਹੀਂ ਹੈਗਾ ਉਹਨੂੰ ਕਰਨ ਦਾ, ਕਿਉਂਕਿ ਅੱਗੇ ਗੱਲ ਹੀ ਨਹੀਂ ਖੋਲਣੀ।
ਕੌਣ ਕੌਣ ਹੈ ਕੌਣ ਐਮਸੀ?
ਆ ਬਿੰਦਰ ਦਬੋਕੀ ਬਿੰਦਰ ਉਹਨੂੰ ਉਹ ਸੁਨੀਤਾ।
ਅੱਛਾ।
ਤੇ ਆਪਾਂ ਅੱਗੇ ਇੱਕ ਵਾਰੀ ਕਹਿੰਦੇ ਗਟਰ ਮੁੰਡਾ ਸਾਫ਼ ਕਰਨ ਵਾਸਤੇ, ਸਾਡਾ ਗਟਰ ਸਭ ਪਿੱਛੇ ਪੈਂਡਿੰਗ ਪਿਆ ਦੀ, ਉੱਥੇ ਕਚਰਾ ਵਾ, ਲੇਕਿਨ ਉਹਦੇ ਵਾਸਤੇ ਕੋਈ ਬੰਦਾ ਨਹੀਂ ਆਇਆ। ਜੇ ਆਇਆ ਅਗਲੇ ਸਾਫ਼ ਹੀ ਨਹੀਂ ਕੀਤਾ, ਚਲੇ ਗਏ ਵਾਪਸ ਇੱਦਾਂ ਹੀ। ਐਮਸੀ ਨੂੰ ਕਹਿਣ ਦਾ ਫਾਇਦਾ ਕੀ, ਸਾਨੂੰ ਕੋਈ ਫਾਇਦਾ ਤਾਂ ਹੈ ਨਹੀਂ ਕਿਸੇ ਨੂੰ ਕਹਿਣ ਦਾ। ਐਮਸੀ ਜਾਂ ਹੋਇਆ ਨਾ ਨਾ ਇੱਕ ਨਾਲ ਦੀ ਆ, ਇੱਕ ਬਰਾਬਰ ਹੀ ਆ।
ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਹਰਦੀਸ਼ ਕੌਰ।
ਕੀ ਕੰਮ ਕਰਦੇ ਤੁਸੀਂ?
ਆਹੀ ਹੋਲਸੇਲ ਦੀ ਦੁਕਾਨ ਦੇ ਮਾੜਾ ਮੋਟਾ ਘਰ ਦਾ ਹੀ ਆ ਮਤਲਬ ਹੋਰ ਇਹ ਤਾਂ ਆਪ ਬਹਿੰਦੇ ਉਹ।
ਅੱਛਾ, ਠੀਕ ਆ, ਠੀਕ ਹੈ। ਤੇ ਕਿੰਨੇ ਚਿਰ ਤੋਂ ਇੱਥੇ ਰਹਿ ਰਹੇ ਹੋ ਤੁਸੀਂ ਇਸ ਵਾਰਡ ਦੇ ਵਿੱਚ?
ਅਸੀਂ ਹੋ ਗਏ ਤੀਹ ਕੁ ਸਾਲ ਜੀ।
ਤੀਹ ਸਾਲ ਹੋ ਗਏ। ਤੀਹ ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋ ਚੁੱਕਿਆ ਤੇ ਹੁਣ ਦੇ ਐਮ ਸੀ ਸਾਹਿਬ ਵੱਲੋਂ ਕਿੰਨਾ ਕੁ ਡਿਵੈਲਪਮੈਂਟ ਕਰਾਈ ਜਾ ਰਹੀ?
ਹਾਂਜੀ। ਆਹ ਹੈ ਜੀ, ਇਹਦੇ ਤਾਂ ਗਲੀ ਗੁਲੀ ਬਣਾਈ ਸੜਕਾਂ, ਇੱਕ ਇੱਧਰ ਬਣਾਈ ਹੈ ਬਸ।
ਅੱਛਾ, ਤੇ ਤੁਹਾਡੇ ਲਈ ਛੱਡ ਦਿੱਤੀ
ਸਾਡੀ ਵੱਲ ਆਹ ਆਪੇ ਹੀ ਮਿੱਟੀਆਂ ਮੁੱਟੀਆਂ ਪਾ ਕੇ ਅਸੀਂ ਬੰਦ ਕੀਤੀਆਂ ਨਾਲੀਆਂ।
ਕਿ ਵੋਟ ਨਹੀਂ ਪਾਈ ਸੀ ਉਹਨੂੰ?
ਵੋਟ ਅਸੀਂ ਕਾਹ ਦੱਸੀਏ ਤੁਹਾਨੂੰ ਪਾਈ ਕਿ ਨਹੀਂ?
ਅੱਛਾ,
ਉਹ ਤਾਂ ਪਾਤੀ ਜਿਹਨੂੰ ਪਾਉਣੀ ਸੀ।
ਠੀਕ ਹੈ। ਤੇ ਫਿਰ ਵੀ ਕੰਮ ਨਹੀਂ ਹੋ ਰਹੇ ਇੱਥੇ,
ਕੰਮ ਹੁਣ ਤੁਹਾਡੇ ਸਾਹਮਣੇ ਜਿਹੜੇ ਹੋਏ ਵਾ, ਕੀ ਕਰ ਸਕਦੇ ਆ।
ਕੀ ਕਹਿਣਾ ਚਾਹੋਗੇ ਫਿਰ?
ਵਿਕਾਸ ਚਾਹੀਦਾ ਜੀ ਪਿੰਡ ਦਾ, ਜਿੱਥੇ ਦਾ ਹੈਗਾ ਉੱਥੇ ਦਾ ਉੱਥੇ ਹੀ ਆ ਪਿੰਡ।
ਹੂੰ
ਆ ਪਹਿਲਾਂ ਵੀ ਇੱਥੇ ਰਹਿੰਦੇ ਹਾਂ, ਸੌ ਸਾਲ ਡੇਢ ਸਾਲ ਪੁਰਾਣਾ ਪਿੰਡ ਵਾ। ਆ ਦੇਖ ਲਓ ਵਿਕਾਸ ਜਿਹੜਾ ਹੋਇਆ ਇੱਥੇ।
ਠੀਕ। ਤੇ ਪਾਣੀ ਪੂਣੀ ਦੀ ਸਮੱਸਿਆ ਜਾਂ ਸੀਵਰੇਜ ਦੀ ਸਮੱਸਿਆ?
ਪਾਣੀ ਤਾਂ ਠੀਕ ਆ, ਸੀਵਰੇਜ ਵੀ ਠੀਕ ਆ, ਪਾਣੀ ਵੀ ਠੀਕ ਆ।
ਠੀਕ।
ਹਾਂਜੀ ਹਾਂਜੀ।
ਸੜਕਾਂ ਦੀ ਪ੍ਰੋਬਲਮ ਹੈਗੀ ਹੈ ਨਾ?
ਹਾਂਜੀ, ਸੜਕ ਦੀ ਆ ਜੀ।